ਇੱਕ ਗਾਣਾ ਯਾਦ ਆ ਗਿਆ, ਮੁਰਦੇ ਨੂੰ ਪੂਜੇ ਇਹ ਦੁਨੀਆਂ ਤੇ ਜਿੰਦੇ ਦੀ ਹਕੀਕਤ ਕੁੱਝ ਵੀ ਨਹੀਂ।
ਮੁਰਦੇ ਨੂੰ ਪੂਜੇ ਇਹ ਦੁਨੀਆਂ ਤੇ ਜਿੰਦੇ ਦੀ ਹਕੀਕਤ ਕੁੱਝ ਵੀ ਨਹੀਂ।
ਦੋ ਹਜ਼ਾਰ ਤੇਈ ਚ ਅਜੇ ਇੰਨਾ ਹੜ੍ਹ ਆਇਆ ਸੀਗਾ, ਮੱਝਾਂ ਮੁੱਝਾਂ ਵੀ ਦਿੱਤੀਆਂ ਰਵੀ ਸਿੰਘ ਹੋਣਾ, ਹੋਰ ਬੜਾ ਕੁਝ।
ਹੂੰ ਹੂੰ ਹੂੰ
ਇਹ ਤਾਂ ਹੁਣ ਕੱਲ ਮੈਂ ਵੇਖਣ ਡਿਆ ਸੀਗਾ, ਜੇ ਇੰਨੀਆਂ ਜਥੇਬੰਦੀਆਂ ਜਾਂ ਇੰਨੀਆਂ ਐਨ ਜੀ ਓ ਸਿਰ ਹੋਣ, ਇੰਨਾ ਪੈਸਾ ਹੁਣ ਜੋ ਲਾਉਣ ਦੇ, ਪਹਿਲਾਂ ਲਾਉਣ ਦੇ ਤੇਈ ਤੋਂ ਬਾਅਦ ਤੇ ਅੱਜ ਇਹ ਦਿਖਾਤ ਹੁੰਦਾ ਹੀ। ਮੈਂ ਅਜਨਾਲੇ ਵੇਖਣ ਡਿਆ ਸੀ ਆਪਣੇ ਹਲਕੇ ਦੇ, ਉੱਥੇ ਇੱਟ ਵੱਟਾ ਚੱਲ ਗਿਆ ਦਲ ਖਾਲਸਾ ਵਾਲਿਆਂ ਤੇ ਹੋਰ ਜਿਹੜੀਆਂ ਜਥੇਬੰਦੀਆਂ ਦਾ ਵੀ ਉਹ ਕਾਫੀ ਗਰਮ ਸ਼ਰਦ ਹੋਏ।
ਜੀ।
ਫੇਰ ਹੁਣ ਉਹਨਾਂ ਕਿਹਾ ਵੀ ਇਹੋ ਜਿਹਾ ਕੋਈ ਸਿਸਟਮ ਬਣਾਈਏ ਵੀ ਇਕੱਠੀਆਂ ਹੋਈਏ ਜਥੇਬੰਦੀਆਂ, ਵੀ ਕਿਹੜੇ ਪਿੰਡ ਲੈਣੇ ਕਿਹੜੇ ਨਹੀਂ ਲੈਣੇ।
ਜੀ।
ਤੇ ਮੈਨੂੰ ਤਾਂ ਇਹ ਸਮਝ ਲੱਗਣ ਡਈ ਵੀ ਦੋ ਹੀ ਚੀਜ਼ਾਂ, ਦੋ ਤਿੰਨ ਚੀਜ਼ਾਂ ਹੁੰਦੀਆਂ ਵੱਡੀਆਂ। ਇੱਥੇ ਅਮਰੀਕਾ ਹੀ ਪਿਛਲੇ ਸਾਲ ਹੜ੍ਹ ਫਲੱਡ ਆਇਆ ਸੀਗਾ।
ਹੂੰ ਹੂੰ
ਸਰਕਾਰਾਂ ਨੂੰ ਕਿਹੜੀ ਗੱਲੋਂ ਟੈਕਸ ਦਿੰਦੇ ਸਾਰੇ ਲੋਕ ਅਸੀਂ?
ਹੂੰ।
ਓਨੇ ਪਿੰਡ ਨਹੀਂ ਰਹਿ ਜਾਣੇ ਜਿੰਨੀਆਂ ਜਥੇਬੰਦੀਆਂ ਤੇ ਐਨ ਜੀ ਓ।